ਉਹ ਤੇਰੀ ਦੀ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਨਾ ਨਾ, ਖੜ ਜਾ ਇੱਕ ਮਿੰਟ, ਵੀਡੀਓ ਬਣਾ ਲਈਏ ਤੁਹਾਡੀ ਪਹਿਲਾਂ। ਉਹ ਤੂੰ ਹਟ ਜਾ, ਤੂੰ ਵੀਡੀਓ ਬਣਾ ਲਈਏ। ਬਈ ਆਹ ਬੇਜ਼ੁਬਾਨ ਬੱਚੇ ਆ ਜੀ ਆਪਣੇ ਹੈਗੇ ਜੀ, ਮੰਨ ਲਓ ਕਿ ਚਲੋ ਵੀ ਤੁਸੀਂ ਵੀਹ ਤੋਂ ਪੱਚੀ ਬੱਚੇ ਆਪਣੇ ਕੋਲੇ ਇੱਥੇ ਪਿੰਡ ਆ ਜੀ, ਤੇ ਦਸ ਬਾਰਾਂ ਉੱਥੇ ਆ ਜਿੱਥੇ ਮੈਂ ਰੇਹੜੀ ਲਾਉਣਾ ਜਿਹੜੇ ਪਿੰਡ, ਤੇ ਜਿਨ੍ਹਾਂ ਨੂੰ ਆਪਾਂ ਵੀ ਫੀਡ ਪਾਉਣੇ ਆ, ਹਨਾ ਜੀ। ਤੇ ਬਈ ਆਪਾਂ ਜਗ੍ਹਾ ਲੈਣੀ ਇਹਨਾਂ ਵਾਸਤੇ, ਸ਼ੈਲਟਰ ਬਣਾਉਣਾ, ਕਿਉਂਕਿ ਗਲੀ 'ਚ ਬਈ ਇਤਰਾਜ਼ ਕਰਦੇ ਆ, ਰੌਲਾ ਪੈਂਦਾ, ਤੇ ਜਗ੍ਹਾ ਲੈਣੀ ਹੈ ਬਈ ਆਪਾਂ ਇਹਨਾਂ ਵਾਸਤੇ। ਤੇ ਬਈ ਸਾਰੇ ਆਪਦਾ ਯੋਗਦਾਨ ਪਾਇਆ ਕਰੋ, ਇੱਕ ਰੁਪਈਆ ਵੀ ਚਾਹੇ ਕੋਈ ਕਰ ਸਕਦਾ ਤਾਂ ਉਹ ਵੀ ਬਈ ਜ਼ਰੂਰ ਕਰਿਆ ਕਰੋ ਮੇਰਾ ਵੀਰ। ਤੇ ਕਿਉਂਕਿ ਇਹ ਬਹੁਤ ਵੱਡਾ ਪੁੰਨ ਧਰਮ ਦਾ ਕੰਮ ਆ ਬਈ ਇਹ ਤਾਂ। ਤੁਸੀਂ ਐਂ ਸਮਝ ਲਓ ਵੀ ਜਿਹੜਾ ਬੇਜ਼ੁਬਾਨ ਦੀ ਮਦਦ ਕਰਤੀ, ਕਿਸੇ ਭੁੱਖੇ ਦਾ ਢਿੱਡ ਭਰਤਾ, ਤੇ ਅਖੰਡ ਪਾਠ ਦੇ ਬਰਾਬਰ ਹੋ ਗਿਆ, ਠੀਕ ਹੈ ਜੀ। ਤੇ ਵੀਰ ਬਣ ਕੇ ਇਹ ਤੋਂ ਨਾ ਪਿੱਛੇ ਹਟਿਆ ਕਰੋ, ਤੁਸੀਂ ਵੱਧ ਤੋਂ ਵੱਧ ਸਾਡੀ support ਕਰੋ ਤਾਂ ਕਿ ਆਪਾਂ ਜਗ੍ਹਾ ਲੈ ਸਕੀਏ ਜਲਦ ਤੋਂ ਜਲਦ। ਤੇ ਇੱਕ ਭਰਾ ਨੇ ਆਪਣੀ ਬਾਂਹ ਵੀ ਫੜੀ ਹੋਈ ਹੈ ਵੀ ਕਹਿੰਦਾ ਵੀ ਕੋਈ ਨਹੀਂ, ਆਪਾਂ ਜਗ੍ਹਾ ਦਾ ਕੋਈ ਤਰ੍ਹਾਂ ਕਰਕੇ ਦਿੰਦੇ ਹਾਂ ਹੱਲ। ਪਰ ਫਿਰ ਵੀ ਬਾਈ ਤੁਸੀਂ ਵੱਧ ਤੋਂ ਵੱਧ ਫੀਡ ਵਾਸਤੇ, ਇਹਨਾਂ ਦੀ ਵਾਸਤੇ, ਦਵਾਈਆਂ ਵਾਸਤੇ ਵੱਧ ਤੋਂ ਵੱਧ ਹੈਲਪ ਕਰਿਆ ਕਰੋ ਜੀ। ਤੇ ਆਪਾਂ ਜਲਦੀ ਇਹ ਬੇਜ਼ੁਬਾਨਾਂ ਵਾਸਤੇ ਕੁਛ ਨਾ ਕੁਛ ਕਰੀਏ, ਕਿਉਂ ਮੇਰਾ ਸੁਪਨਾ ਹੈਗਾ ਜੀ ਕਿ ਮਰਨ ਤੋਂ ਪਹਿਲਾਂ ਪਹਿਲਾਂ ਬਈ ਆਪਾਂ ਇਹ ਬੇਜ਼ੁਬਾਨਾਂ ਵਾਸਤੇ ਕੁਛ ਨਾ ਕੁਛ ਕਰਕੇ ਜਾਈਏ, ਹੈ ਨਾ ਜੀ। ਤੇ ਬਈ ਸਾਰਿਆਂ ਦਾ ਬਹੁਤ ਵੱਡਾ ਪੁੰਨ ਦਾ ਧਰਮ ਦਾ ਕੰਮ ਹੈ ਇਹ। ਪਰਸੋਂ ਦੀ ਗੱਲ ਆ ਬਈ, ਮੈਂ ਫੀਡ ਚੱਕਣ ਜਾ ਵੜਿਆ ਤੇ ਕੁਛ ਕੁ ਘਰਾਂ ਨੇ ਸਾਡੇ ਗਲੀ 'ਚ ਇਹਨਾਂ ਨੂੰ ਕੁੱਟਿਆ, ਸਾਡੇ ਬੱਚੇ ਨਹੀਂ ਪੂਰੇ ਹੋ ਰਹੇ, ਵਿਚਾਰੇ ਡਰਦੇ ਭੱਜ ਗਏ। ਤੇ ਹੁਣ ਆ ਫਿਰਦੇ ਇੱਥੇ ਦਸ ਬਾਰਾਂ ਬੱਚੇ ਹੈਗੇ, ਕੁਛ ਇੱਧਰ ਗਲੀ 'ਚ ਫਿਰਦੇ ਆ ਤੇ ਫੀਡ ਖਾਣ ਆਏ ਆ। ਇਸ ਵੇਲੇ ਆਉਂਦੇ ਆ ਬਈ ਪੰਜ ਵਜੇ, ਤੇ ਸਵੇਰੇ ਪੰਜ ਵਜੇ ਆਪਣੇ ਘਰੇ ਆਉਂਦੇ ਸਾਰੇ ਫੀਡ ਖਾਣ। ਤੇ ਚਲੋ ਜੀ ਆਪਦਾ ਢਿੱਡ ਭਰ ਜਾਂਦੇ ਵਿਚਾਰੇ, ਹਨਾ, ਆਪਣਾ ਕਿਹੜਾ ਕੁਛ ਖਾ ਕੇ ਜਾਂਦੇ ਆ। ਤੇ ਆਪਾਂ ਨੂੰ ਇੰਸਟਾਗ੍ਰਾਮ ਤੋਂ ਭੈਣ ਭਰਾ ਹੈਗੇ ਆ ਜੀ, support ਕਰ ਦਿੰਦੇ ਆ, ਆਪਣੀ ਫੀਡ ਭੇਜ ਦਿੰਦੇ ਆ, ਦਵਾਈਆਂ ਦਾ ਹੱਲ ਕਰ ਦਿੰਦੇ ਆ। ਜੇ ਕਿਸੇ ਨੂੰ ਆਪਾਂ ਕਿਸੇ ਸ਼ੈਲਟਰ ਛੱਡ ਕੇ ਆਉਣਾ, ਕਿਸੇ ਦਾ ਇਲਾਜ ਕਰਾਉਣਾ, ਜ਼ਿਆਦਾ ਸੱਟ ਫੇਟ ਵੱਜੀ ਆ, ਤਾਂ ਉਹਦਾ ਬਈ ਸਾਧਨ ਦਾ ਹੱਲ ਕਰਾ ਦਿੰਦੇ ਆ। ਤੇ ਉੱਥੇ ਬਠਿੰਡੇ ਰਾਮਪੁਰੇ ਅਰਪਣ ਭਰਾ ਹੈਗਾ, ਤੇ ਉਹਦੇ ਕੋਲੇ ਆਪਾਂ ਛੱਡ ਆਉਣੇ ਹੁੰਦੇ ਜੀ। ਕਿਤੇ ਨੂੰ ਸਰਸੇ ਛੱਡ ਆਈਦਾ, ਕਿਸੇ ਨੂੰ ਅਲੱਗ-ਅਲੱਗ ਜਗ੍ਹਾ ਤੇ ਛੱਡ ਆਉਣੇ ਆ ਬਈ। ਤਾਂ ਬਾਈ ਤੁਸੀਂ ਵੀ ਸਾਰੇ ਵੱਧ ਤੋਂ ਵੱਧ ਆਪਦਾ ਯੋਗਦਾਨ ਪਾਇਆ ਕਰੋ ਮੇਰਾ ਵੀਰ, ਬਹੁਤ ਵੱਡਾ ਪੁੰਨ ਧਰਮ ਦਾ ਕੰਮ ਹੈ ਇਹ। ਤੇ ਆਹ ਬੱਚਿਆਂ ਦੀ ਮਾਂ ਮਰੀ ਹੋਈ ਹੈ ਇਹ, ਤੇ ਇੱਕ ਉਹ ਆ ਜਿਹੜਾ ਉਹ ਆਪਣਾ ਘਰੇ ਰੱਖਿਆ ਹੋਇਆ, ਉਹ ਵੀ ਕੋਈ ਛੱਡ ਕੇ ਗਿਆ ਸੀਗਾ ਉੱਥੇ ਰੇਹੜੀ ਤੇ, ਹੁਣ ਮੈਂ ਘਰੇ ਲੈ ਆਇਆ ਸੀਗਾ, ਕਿਉਂਕਿ ਮੈਨੂੰ ਬੜੇ ਜਣਿਆਂ ਨੇ ਕਿਹਾ ਸੀ ਵੀ ਤੂੰ ਇਹਨਾਂ ਨੂੰ ਘਰੇ ਲੈ ਚੱਲ, ਘਰੇ ਲੈ ਜਾ ਵੀ ਤੈਨੂੰ ਅਸੀਂ ਖਰਚਾ ਪਾਣੀ ਵੀ ਦੇਵਾਂਗੇ ਇਹਦਾ। ਤੇ ਬਈ ਆਪਾਂ ਇੱਕ ਦਾ ਮੈਂ ਕਿਹਾ ਯਾਰ ਇਹਦਾ ਬਈ ਮੈਂ ਕੀ ਖਰਚਾ ਲਵਾਂ, ਵੀ ਦੋ ਰੋਟੀਆਂ ਖਾਣੀਆਂ ਹੁੰਦੀਆਂ ਹਨਾ, ਘਰੇ ਵੀ ਖਾ ਲਿਆ ਕਰੂਗਾ ਸਾਡੇ ਨਾਲ। ਤਾਂ ਬਈ ਅੱਜ ਆਪਾਂ ਵੇਖ ਲਓ ਵੀ ਕਿੰਨੇ ਬੱਚਿਆਂ ਦਾ ਢਿੱਡ ਭਰਦੇ ਆ, ਘੱਟੋ ਘੱਟ ਵੀ ਮੰਨ ਕੇ ਚਲੋ ਪੱਚੀ ਤੋਂ ਤੀਹ ਬੱਚੇ ਤਾਂ ਆਪਣੇ ਕੋਲ ਇੱਥੇ ਇੱਥੇ ਹੀ ਆ। ਤੇ ਟੀਕੇ ਬਈ ਆਪਾਂ ਇਹਨਾਂ ਦੇ ਲਵਾਈ ਜਾਂਦੇ ਆ, ਠੀਕ ਹੈ ਜੀ। ਉਹ ਦੋਵਾਂ ਦੇ ਲੱਗ ਗਏ ਆ ਤੇ ਬਾਕੀ ਹਜੇ ਆਏ ਨਹੀਂ ਸੀਗੇ। ਸੁਬਾਹ ਪੰਜ ਵਜੇ ਸਾਰੇ ਆਉਂਦੇ ਆ, ਉਦੋਂ ਫਿਰ ਸਾਰਿਆਂ ਦੇ ਇਕੱਠੇ ਹੀ ਲਵਾ ਦਿਆਂਗੇ।
ਤੇ ਬਸ ਬਈ ਫੀਡ ਦੀ ਹੈਲਪ ਕਰਦੇ ਰਿਹਾ ਕਰੋ ਤੇ ਆਪਦਾ ਯੋਗਦਾਨ ਪਾਇਆ ਕਰੋ, ਇੱਕ ਰੁਪਈਆ, ਦੋ ਰੁਪਈਏ, ਜਿੰਨੇ ਵੀ ਕੋਈ ਕਰ ਸਕਦਾ ਭੈਣ ਭਰਾ, ਵੱਧ ਤੋਂ ਵੱਧ ਵੱਧ ਚੜ੍ਹ ਕੇ ਆਪਦੀ support ਕਰਿਆ ਕਰੋ। ਆਪਦੇ ਨਾਮ ਲਿਖਾ ਦਿਆ ਕਰੋ ਬਈ, WhatsApp 'ਤੇ ਮੈਸੇਜ ਕਰ ਦਿਆ ਕਰੋ। ਜਿਹੜਾ ਕੋਈ ਕਿੰਨੀ ਵੀ ਭਰਾ ਮਦਦ ਕਰਦਾ, ਚਾਹੇ ਕੋਈ ਇੱਕ ਰੁਪਈਏ ਦੀ ਕਿਉਂ ਨਾ ਕਰੇ, ਆਪਦਾ ਨਾਂ ਲਿਖਾਇਆ ਕਰੋ ਬਈ, ਆਪਾਂ ਰਜਿਸਟ੍ਰੇਸ਼ਨ ਕਰਾਉਣੀ ਆ। ਤੇ ਇਹਨਾਂ ਦੇ ਵੱਧ ਨਾ ਜੋਤੂ ਇੱਧਰ ਆ ਜਾ ਇੱਧਰ। ਤੇ ਵੱਧ ਤੋਂ ਵੱਧ ਆਪਦਾ ਯੋਗਦਾਨ ਪਾਇਆ ਕਰੋ ਬਈ। ਆਹ ਕੌਣ ਆ ਗਿਆ ਹੁਣ? ਤੇ support ਕਰਿਆ ਕਰੋ ਬਈ ਸਾਨੂੰ, ਜੇ ਕੋਈ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਦਾ ਉਹਦੀ support ਕਰਿਆ ਕਰੋ, ਵੱਧ ਤੋਂ ਵੱਧ ਮਦਦ ਕਰਿਆ ਕਰੋ ਉਹਦੀ, ਪਿੱਛੇ ਨਾ ਹਟਿਆ ਕਰੋ ਭਰਾ। ਉਹ ਮੇਰੀ ਅਪੀਲ ਹੈ, ਬੇਨਤੀ ਹੈ। ਤੇ ਬਾਕੀ ਜਿਹੜੇ ਭੈਣ ਭਰਾ ਆਪਾਂ ਨੂੰ ਮਦਦ ਕਰਦੇ, ਮੈਂ ਉਹਨਾਂ ਦਾ ਦਿਲ ਤੋਂ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਕਦੇ ਇਹ ਬੱਚੇ ਆਪਣੇ ਘਰੋਂ ਭੁੱਖੇ ਨਹੀਂ ਮੁੜਨ ਦਿੱਤੇ, ਆਪਦਾ ਢਿੱਡ ਭਰ ਕੇ ਜਾਂਦੇ, ਰੱਜ ਕੇ ਜਾਂਦੇ ਆ ਬਈ, ਠੀਕ ਹੈ। ਤੇ ਜਦੋਂ ਮਰਜ਼ੀ ਆ ਕੇ ਮੇਰੇ ਕੋਲੇ ਮਿਲ ਕੇ ਜਾ ਵੜਿਆ ਕਰੋ, ਮੈਨੂੰ ਮੇਰਾ ਭਰਾ ਫੋਨ ਲਾ ਲਿਆ ਕਰੋ। ਕਿਸੇ ਨੂੰ ਕੋਈ ਵੀ ਮੰਨ ਕੇ ਚਲੋ ਮੇਰੇ ਤੱਕ ਲੋੜ ਪੈਂਦੀ ਹੈ, ਮੈਨੂੰ ਜਦੋਂ ਮਰਜ਼ੀ ਫੋਨ ਲਾ ਲਿਆ ਕਰੋ, ਚਾਹੇ ਅੱਧੀ ਰਾਤ ਨੂੰ ਲਾ ਲਿਆ ਕਰੋ। ਹਾਂ, ਕਈ ਵਾਰੀ ਕੰਮ ਧੰਦੇ 'ਚ ਹੋਈਦਾ, ਚਲੋ ਨਹੀਂ ਚੱਕਿਆ ਜਾਂਦਾ ਹੈ ਨਾ, ਤੇ ਦੁਬਾਰਾ ਬੰਦਾ ਕਾਲ ਕਰ ਸਕਦਾ। ਤਾਂ ਬਸ ਬਈ ਆਪਣਾ ਤਾਂ ਸੁਪਨਾ ਇਹੀ ਹੈ ਵੀ ਯਾਰ ਕੋਈ ਬੇਜ਼ਬਾਨ ਭੁੱਖਾ ਨਾ ਜਾਵੇ ਆਪਣੇ ਘਰੋਂ, ਰੱਜ ਕੇ ਹੀ ਜਾਵੇ ਜਦੋਂ ਆਵੇ। ਉਹ ਦੇਖੋ ਵੀ ਘਰੇ ਬੈਠੇ ਆਪਣੇ ਕਿੰਨੇ, ਤੇ ਘਰੇ ਆਪਣੇ ਜਗ੍ਹਾ ਘੱਟ ਆ, ਤਾਂ ਗਲੀ 'ਚ ਬਈ ਫੀਡ ਪਾਉਂਦੇ ਅਸੀਂ, ਪਰ ਗਲੀ 'ਚ ਤੁਹਾਨੂੰ ਪਤਾ ਵੀ ਲੋਕ ਉਹੀ ਲੱਗਣ ਲੱਗ ਜਾਂਦੇ ਹੈ ਨਾ, ਬਿਨਾਂ ਗੱਲ ਤੋਂ ਹੀ ਇਤਰਾਜ਼ ਕਰਨ ਲੱਗ ਜਾਂਦੇ ਆ। ਤੇ ਹਜੇ ਮੰਨ ਕੇ ਚਲੋ ਕਿਸੇ ਨੂੰ ਕੋਈ ਨੁਕਸਾਨ ਨਹੀਂ ਵਿਚਾਰੇ ਪਹੁੰਚਾਉਂਦੇ, ਇਹ ਆਪਦਾ ਢਿੱਡ ਭਰ ਕੇ ਜਾ ਵੜਦੇ ਆ। ਕਿਸੇ ਨੂੰ ਕੋਈ ਅਜੇ ਤੱਕ ਕਿਸੇ ਦਾ ਬਈ ਮੰਨ ਕੇ ਚਲੋ ਕਿਸੇ ਨੂੰ ਇੱਕ ਰੁਪਈਏ ਦਾ ਨੁਕਸਾਨ ਨਹੀਂ ਕਰਿਆ ਯਾਰ। ਤੇ ਆਹ ਬੱਚਾ ਬਈ ਜਮਾਂ ਗਲਿਆ ਹੋਇਆ ਸੀਗਾ, ਠੀਕ ਹੈ, ਸੱਟਾਂ ਬਹੁਤ ਵੱਜੀਆਂ ਸੀ ਤੇ ਮੋਰੇ ਨਿਕਲੇ ਹੋਏ ਸੀ ਬਈ ਇਹਦੇ, ਇਹਦਾ ਆਪਾਂ ਇਲਾਜ ਕੀਤਾ ਤੇ ਹੁਣ ਇਸ ਟਾਈਮ ਠੀਕ ਆ ਇਹ। ਤੇ ਇੱਕ ਬੱਚਾ ਇੱਥੇ ਹੋਰ ਫਿਰਦਾ ਸੀਗਾ, ਕਿਹੜਾ ਸੀਗਾ, ਇਹਦੇ ਵੀ ਅੱਜ ਹਲਕ ਦਾ ਟੀਕਾ ਲਵਾਤਾ। ਹਲਕਾ ਆਪਦੇ ਵੀ ਆਪਾਂ ਟੀਕੇ ਲਵਾਈ ਜਾਂਦੇ ਸਾਰਿਆਂ ਦੇ, ਵੀ ਕੱਲ੍ਹ ਨੂੰ ਚਲੋ ਰੱਬ ਨਾ ਕਰੇ ਕਿਸੇ ਦੇ ਦੰਦ ਫੰਦ ਮਾਰ ਜਾਣ ਹੈ ਨਾ। ਤੇ ਉਹ ਆਹ ਆਹ ਬਾਹਲਾ ਭੈੜਾ ਬਈ ਸਾਰਿਆਂ ਨਾਲੋਂ, ਬਾਕੀ ਹੋਰ ਕੋਈ ਨਹੀਂ ਇਹੋ ਜਿਹਾ, ਆਹੀ ਆ ਇਕੱਲਾ। ਤੇ ਹਾਂ ਇਹਦੇ ਇਹਦੇ ਬਹੁਤ ਬਈ ਚਿੱਚੜ ਲੱਗੇ ਸੀਗੇ, ਕੰਨ ਭਰੇ ਹੋਏ ਸੀ ਇਹਦੇ, ਆਹ ਦੇਖ ਲਓ ਵੀ ਮਾੜੇ ਮੋਟੇ ਰਹਿ ਗਏ ਹੁਣ, ਝੜਦੇ ਜਾਂਦੇ ਸਾਰੇ। ਆਪਾਂ ਨੂੰ ਗੋਲੀਆਂ ਦਿੱਤੀਆਂ ਸੀਗੀਆਂ, ਚਿੱਚੜਾਂ ਤੋਂ ਦਵਾਈ ਆਉਂਦੀ ਆ, ਉਹ ਗੋਲੀਆਂ ਖਾਣੀਆਂ ਖਵਾਉਣੀਆਂ ਪੈਂਦੀਆਂ, ਉਹ ਗੋਲੀਆਂ ਆਪਾਂ ਖਵਾਤੀਆਂ ਇਹਨਾਂ ਨੂੰ ਤੇ ਹੁਣ ਠੀਕ ਆ ਬਈ ਇਹ। ਤੇ ਬਸ ਮੈਂ ਫੇਰ ਅਪੀਲ ਕਰਦਾ ਵੀ ਵੱਧ ਤੋਂ ਵੱਧ support ਕਰਿਆ ਕਰੋ ਤੇ ਹੈਲਪ ਕਰਿਆ ਕਰੋ ਸਾਡੀ ਬਈ, ਜਿੰਨੇ ਜੋਗਾ ਕੋਈ ਭੈਣ ਭਰਾ ਕਰ ਸਕਦਾ ਘੱਟ ਤੋਂ ਘੱਟ ਵੱਧ ਤੋਂ ਵੱਧ, ਤੇ ਤਾਂ ਕਿ ਆਪਾਂ ਇਹ ਜਲਦ ਤੋਂ ਜਲਦ ਇਹ ਬੇਜ਼ਬਾਨਾਂ ਵਾਸਤੇ ਜਗ੍ਹਾ ਲੈ ਸਕੀਏ ਤੇ ਆਪਦੇ ਕੋਲੇ ਰੱਖ ਸਕੀਏ, ਆਪਦੇ ਹੱਥੀਂ ਸੇਵਾ ਕਰੀਏ ਹੈ ਨਾ, ਆਪਦੇ ਕੋਲੇ ਇਲਾਜ ਕਰਾਈਏ ਇਹਨਾਂ ਦਾ। ਤੇ ਆਹ ਸਾਰੇ ਇਕੱਠੇ ਹੋਈ ਜਾਂਦੇ ਨਿੱਕੇ ਨਿੱਕੇ ਬੱਚੇ, ਮੈਨੂੰ ਸਾਨੂੰ ਐਂ ਹੁੰਦਾ ਵੀ ਨਿੱਕੇ ਇਕੱਠੇ ਹੋ ਜਾਣ, ਚੱਲ ਨਿੱਕਿਆਂ ਨੂੰ ਅਲੱਗ ਫੀਡ ਪਾਈਏ ਤੇ ਵੱਡਿਆਂ ਨੂੰ ਅਲੱਗ ਪਾਈਏ, ਕਿਉਂਕਿ ਫਿਰ ਲੜਦੇ ਆ ਬਈ ਆਪਸ 'ਚ ਤੇ ਫਿਰ ਨੁਕਸਾਨ ਹੁੰਦਾ ਇਸ ਚੀਜ਼ ਦਾ। ਤਾਂ ਤਾਂ ਕਰਕੇ ਨਿੱਕੇ ਇਕੱਠੇ ਕਰਕੇ ਇਹਨਾਂ ਨੂੰ ਅਲੱਗ ਫੀਡ ਪਾ ਦਈਦੀ ਹੈ, ਜਿਹੜੇ ਵੱਡੇ ਆਉਂਦੇ ਉਹਨਾਂ ਨੂੰ ਅਲੱਗ ਪਾ ਦਈਦੀ। ਚਲੋ ਧੰਨਵਾਦ ਬਈ, thank you ਤੁਹਾਡਾ। ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਬਈ ਆਪਣੀ, ਕਿਉਂਕਿ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਬੇਜ਼ੁਬਾਨ ਦਾ ਬੱਚੇ ਦਾ ਢਿੱਡ ਭਰ ਜਾਂਦਾ, ਇਹਦਾ ਇਲਾਜ ਹੋ ਜਾਂਦਾ, ਹਨਾ, ਤੇ ਕੋਈ ਆਪਦਾ ਟਿਕਾਣੇ ਤੇ ਸਹੀ ਪਹੁੰਚ ਜਾਂਦਾ ਜਿੱਥੇ ਉਹਨੂੰ ਇਲਾਜ ਦੀ ਜ਼ਰੂਰਤ ਹੁੰਦੀ ਹੈ। ਕਿਉਂਕਿ ਕਈ ਵਾਰੀ ਜਿਹੜਾ ਕੋਈ ਨਹੀਂ ਭੈਣ ਭਰਾ ਕੋਈ ਮਦਦ ਹੈਲਪ ਕਰ ਸਕਦਾ, ਉਹ ਇੰਨਾ ਹੀ ਕਰਦਿਆ ਕਰੋ ਬਈ, ਇਹ ਵੀ ਬਹੁਤ ਵੱਡਾ ਪੁੰਨ ਧਰਮ ਆ ਇਹ ਜਿਹੜਾ ਵੀਡੀਓ ਸ਼ੇਅਰ ਕਰ ਦੇਣੀ ਕੋਈ ਚੰਗੇ ਕੰਮ ਦੀ। ਤੇ ਨਹੀਂ ਤਾਂ ਗੰਦ ਮੰਦ ਤੁਹਾਨੂੰ ਪਤਾ ਚੱਲੀ ਜਾਂਦਾ, ਹਨਾ, ਲੋਕ ਬਹੁਤ ਸ਼ੇਅਰ ਕਰਦੇ ਆ। ਤਾਂ ਬਈ ਸਾਡੀ ਵੀਡੀਓ ਵੀ ਸ਼ੇਅਰ ਕਰ ਦਿਆ ਕਰੋ ਤਾਂ ਕਿ ਆਪਣਾ YouTube ਜਲਦ ਤੋਂ ਜਲਦ ਚੱਲੇ ਤੇ ਸਾਨੂੰ ਅਰਨਿੰਗ ਹੋਣ ਲੱਗੇ ਤੇ ਆਪਾਂ ਜਗ੍ਹਾ ਦਾ ਇੰਤਜ਼ਾਮ ਕਰੀਏ। ਬਾਕੀ ਕਹਿ ਤਾਂ ਰੱਖਿਆ ਆਪਾਂ ਨੂੰ ਭਰਾ ਨੇ ਵੀ ਜਗ੍ਹਾ ਲੈ ਕੇ ਦਿੰਦੇ ਆ, ਪਰ ਚੱਕਰ ਇਹ ਹੈ ਵੀ ਦੂਰ ਆ, ਆਉਣਾ ਜਾਣਾ ਔਖਾ, ਮੈਂ ਆਪਦੀ ਰੇਹੜੀ ਵੀ ਲਾਉਣੀ ਹੁੰਦੀ ਹੈ। ਇੱਥੇ ਮੈਨੂੰ ਆਇਆ ਵੀ ਸਾਡਾ ਚਲੋ ਪਰਿਵਾਰ ਹੀ ਸਾਂਭ ਲਿਆ ਕਰੂਗਾ, ਜੇ ਸਾਡੇ ਦਿਨੇ ਦਿਨੇ ਹਨਾ, ਜਿੰਨਾ ਚਿਰ ਮੈਂ ਨਹੀਂ ਆਉਂਦਾ ਤੇ ਓਨਾ ਚਿਰ ਸਾਡਾ ਪਰਿਵਾਰ ਸਾਂਭ ਲਿਆ ਕਰੂ। ਮੈਂ ਤਾਂ ਕਰਕੇ ਕੋਸ਼ਿਸ਼ ਕਰਦਾ ਵੀ ਪਿੰਡ ਜਗ੍ਹਾ ਹੋਵੇ ਆਪਦੇ ਕੋਲੇ ਬਈ, ਤੇ ਨਹੀਂ ਤਾਂ ਭਰਾ ਨੇ ਆਪਾਂ ਨੂੰ ਇੱਥੋਂ ਬਾਰਾਂ ਪੰਦਰਾਂ ਕਿਲੋਮੀਟਰ ਦੂਰ ਹੈਗਾ ਪਿੰਡ, ਬਾਈ ਕਹਿੰਦਾ ਭਲਾ ਤੈਨੂੰ ਦੋ ਕਿੱਲੇ ਜਗ੍ਹਾ ਰੱਖ ਲਾ ਤੂੰ, ਤੇ ਪਰ ਮੈਂ ਐ ਨਹੀਂ ਰੱਖਣਾ ਚਾਹੁੰਦਾ ਬਈ। ਮੈਂ ਭਰਾ ਨਾਲ ਮੈਂ ਗੱਲ ਕਰੀ ਜਾਂਦਾ, ਮੈਂ ਕਿਹਾ ਬਈ ਇੱਥੇ ਕੋਈ ਹੱਲ ਕਰ ਦਿਓ ਵੀਰ ਬਣ ਕੇ। ਤੇ ਬਾਕੀ ਸਾਡੇ ਕੋਲ ਕੋਈ ਸਾਧਨ ਹੈ ਨਹੀਂ ਗਾ, ਇਹਨਾਂ ਨੂੰ ਲੈ ਕੇ ਜਾਣਾ ਕਰਨਾ, ਸਾਧਨ ਦਾ ਬੜਾ ਔਖਾ। ਤੇ ਚਲੋ।